ਉਹ ਅੱਗੇ ਜ਼ੀਰੋ ਲਿਖਦਾ ਹੁੰਦਾ ਸੀ। ਉਹ ਜ਼ੀਰੋ ਵਾਲਾ ਕਾਰਨ ਚਲੋ ਮੈਨੂੰ ਤਾਂ ਬਈ ਦੱਸਿਆ, ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸੋ, ਕਿਉਂਕਿ ਉਹ ਕਿਤੇ ਨਾ ਕਿਤੇ ਨਾ ਵੀ ਜਿਹੜਾ ਨਵਾਂ ਬੰਦਾ ਉਹ ਫਸਦਾ ਕਿੱਥੇ ਆ? ਉਹ ਫਸਦਾ ਜਿਵੇਂ ਉਹ ਕਹਿੰਦੇ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ।
ਜਾਨਵਰ ਕੋਈ ਮਾੜਾ ਨਹੀਂ, ਠੀਕ ਹੈ, ਹਰ ਇੱਕ ਜਗ੍ਹਾ ਆਪਦੇ ਆਪਦੇ ਜਗ੍ਹਾ ਸਭ ਕਿਤੇ ਸਹੀ ਆ। ਵੀ ਐਂ ਕਰਕੇ ਬਾਈ ਇਹ ਤਾਂ ਘੋੜੀ ਇੰਨੀ ਭਾਅ ਚ ਬਣਦੀ ਆ।
ਅੱਜ ਤੁਹਾਨੂੰ ਆਪਾਂ ਜੱਟ ਜਿਉਣੇ ਮੌੜ ਦੇ ਪਿੰਡ ਲੈ ਕੇ ਪਹੁੰਚੇ ਹਾਂ। ਅਕਸਰ ਆਪਾਂ ਪੁਰਾਣੀਆਂ ਕਲੀਆਂ ਦੇ ਵਿੱਚ, ਗਾਣਿਆਂ ਦੇ ਵਿੱਚ ਜਿਉਣੇ ਮੌੜ ਦੀ ਘੋੜੀ ਦਾ ਜ਼ਿਕਰ ਸੁਣਦੇ ਰਹੇ ਹਾਂ ਤੇ ਅੱਜ ਸਾਡੀ ਟੀਮ ਪਹੁੰਚ ਗਈ ਪਿੰਡ ਮੌੜਾਂ ਤੇ ਤੁਹਾਨੂੰ ਬੜਾ ਖੂਬਸੂਰਤ ਘੋੜਾ ਵੀ ਦਿਖਾਉਣਾ। ਸਭ ਤੋਂ ਪਹਿਲਾਂ ਮੈਂ ਇਸ ਪਿੰਡ ਦਾ ਗਰਾਊਂਡ ਦਿਖਾ ਦਾਂ ਤੁਹਾਨੂੰ। ਇਸ ਪਿੰਡ ਦੇ ਸਾਰੇ ਸੱਜਣਾਂ ਨੇ ਬਹੁਤ ਮਿਹਨਤ ਕੀਤੀ ਆ। ਬਾਈ ਜੱਸੀ, ਬੱਬੀ, ਮੀਤ, ਬਾਈ ਬੱਬੂ, ਸਾਰੇ ਭਰਾ ਬਹੁਤ ਰਲ ਮਿਲ ਕੇ ਮਿਹਨਤ ਕਰਦੇ ਆ ਤੇ ਨਵੀਂ ਪਨੀਰੀ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਦੇ ਆ। ਤੇ ਆਜੋ ਹੁਣ ਤੁਹਾਨੂੰ ਆਪਾਂ ਅੱਜ ਦਾ ਘੋੜਾ ਦਿਖਾਉਂਦੇ ਆ, ਬਾਜ। ਇੱਕ ਤੁਹਾਡੇ ਮੈਂ ਕੰਮ ਦੀ ਹੋਰ ਗੱਲ ਦੱਸ ਦਿਆਂ, ਇਸ ਵੀਡੀਓ 'ਚ ਤੁਹਾਨੂੰ ਇੱਕ ਘੋੜਾ ਤੇ ਇੱਕ ਵਛੇਰਾ ਦੇਖਣ ਨੂੰ ਮਿਲਣਾ ਤੇ ਹੋ ਸਕਦਾ ਦੋਵੇਂ ਜਾਨਵਰਾਂ 'ਚੋਂ ਬਾਈ ਇੱਕ ਦੇ ਵੀ ਦੇਣ। ਸੋ ਜਿਹੜੇ ਕਿਸੇ ਭਰਾ ਨੂੰ ਇਹਨਾਂ ਦੋਵਾਂ ਜਾਨਵਰਾਂ 'ਚੋਂ ਇੱਕ ਵੀ ਕੋਈ ਚੰਗਾ ਲੱਗਿਆ ਤਾਂ ਬਾਈ ਹੋਰਾਂ ਨੂੰ ਫੋਨ ਕਰ ਲਿਓ। ਘੋੜਾ ਬਹੁਤ ਚੰਗਾ, ਘੋੜੇ ਦਾ ਨਾਂ ਜੀ ਬਾਜ ਤੇ ਕੱਦ ਇਹਦਾ 65 ਪਲੱਸ ਆ, ਖੁੱਲੀ ਡੁੱਲੀ ਬਾਡੀ ਬਣਤਰ ਆ ਘੋੜੇ ਦੀ ਤੇ ਇਹਦੇ ਬੱਚੇ ਵੀ ਬਹੁਤ ਸੋਹਣੇ ਆਏ ਨੇ। ਅੱਗੇ ਵੀਡੀਓ ਦੇ ਵਿੱਚ ਮੈਂ ਫੋਟੋਆਂ ਲਾਈਆਂ ਨੇ, ਬੱਚੇ ਵੀ ਬਹੁਤ ਚੰਗੇ ਆਏ ਨੇ, ਖਾਨਦਾਨੀ ਵੀ ਇਹਦੀ ਚੰਗੀ ਆ। ਬਾਕੀ ਦੀ ਡਿਟੇਲ ਬਾਈ ਤਾਰੇ ਤੋਂ ਮੈਂ ਤੁਹਾਨੂੰ ਇਸ ਘੋੜੇ ਬਾਰੇ ਲੈ ਕੇ ਦੇਵਾਂਗਾ। ਤੇ ਇੱਕ ਇਸ ਘੋੜੇ ਦਾ ਮੈਂ ਤੁਹਾਨੂੰ ਖਾਸ ਗੁਣ ਇਹ ਦੱਸਣ ਲੱਗਿਆ ਕਿ ਤੁਰਦਾ ਬਹੁਤ ਜ਼ਿਆਦਾ ਚੰਗਾ ਘੋੜਾ ਇਹ, ਕਿਉਂਕਿ ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ ਜਿਹੜੇ ਬਰੀਡਿੰਗ ਵਾਲੇ ਘੋੜੇ ਨੇ, ਉਹਨਾਂ ਦੀ ਸਵਾਰੀ ਬਹੁਤ ਘੱਟ ਹੁੰਦੀ ਆ, ਪਰ ਇਸ ਘੋੜੇ ਤੇ ਜੇ ਆਪਾਂ ਮੀਟਰ ਲਾ ਕੇ ਤੋਰੀਏ, ਮੈਨੂੰ ਇਹ ਲੱਗਦਾ ਵੀ 25 ਦੇ ਕਰੀਬ ਘੋੜਾ ਇਹ ਆਰਾਮ ਨਾਲ ਤੁਰਦਾ ਹੋਣਾ। ਤੋਰ ਤੂਰ ਬਹੁਤ ਚੰਗੀ ਆ। ਬਾਕੀ ਧੌਣ ਦੇਖ ਲਓ, ਫੇਸ ਦੇਖ ਲਓ ਘੋੜੇ ਦਾ। ਤੇ ਸਟੱਡ ਸਰਵਿਸ ਬਾਈ ਹੋਰਾਂ ਨੇ ਇਹਦੀ ਓਪਨ ਕੀਤੀ ਹੈ ਜੀ ਹੁਣ। ਇਹਦੀ ਫੀਸ 21,000 ਰੁਪਇਆ ਰੱਖੀ ਆ ਬਾਈ ਹੋਰਾਂ ਨੇ। ਪਿੰਡ ਮੌੜਾਂ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਜੱਟ ਜਿਉਣੇ ਮੌੜ ਦਾ ਪਿੰਡ ਆ ਇਹ। ਘੋੜਾ ਸਮਝਦਾਰ ਬਹੁਤ ਆ। ਸਾਊ ਤੇ ਸਮਝਦਾਰ ਜਾਨਵਰ ਨੂੰ ਆਪਾਂ ਨੂੰ ਪਤਾ ਵੀ ਹਰ ਇੱਕ ਬੰਦਾ ਪਸੰਦ ਕਰਦਾ। ਜੇ ਉੱਪਰ ਬੱਚੇ ਨੂੰ ਬਿਠਾ ਦਈਏ, ਜਿਵੇਂ ਸਾਡੀ ਗੁੜੀਆ ਬੈਠੀ ਆ, ਤਾਂ ਮਜਾਲ ਆ ਕੋਈ ਸ਼ਰਾਰਤ ਕਰ ਜੇ, ਆਰਾਮ ਨਾਲ ਖੜਾ ਰਹਿੰਦਾ ਤੇ ਤੁਰਦਾ ਬਹੁਤ ਸੋਹਣਾ। ਬਾਈ ਬਲਕਾਰ ਤੋਰੀ ਜਾਂਦਾ। ਗਰਾਊਂਡ ਇਹ ਭਾਵੇਂ ਛੋਟਾ ਸੀ, ਪਰ ਉਰੇ ਵੀ ਪੂਰਾ ਵਧੀਆ ਰੇਵੀਆ ਤੁਰਦਾ ਘੋੜਾ ਇਹ। ਬਿਨਾਂ ਗੱਦੀ ਤੋਂ ਬੈਠੇ ਅਸੀਂ ਤੇ ਬਿਲਕੁਲ ਵੀ ਜਿਵੇਂ ਆਪਾਂ ਕਹਿੰਦੇ ਵੀ ਪਾਣੀ ਦਾ ਗਲਾਸ ਲੈ ਕੇ ਬਹਿ ਜਾਈਏ ਤੇ ਮਤਲਬ ਹੀ ਨਹੀਂ ਘੋੜਾ ਡੋਲ ਜੇ। ਤੇ ਮੇਰਾ ਦਿਲ ਕੀਤਾ ਵੀ ਤੇ ਸਵਾਰੀ ਕਰਾਂ, ਜਿੱਥੇ ਕਿਤੇ ਚੰਗੀ ਸਵਾਰੀ ਵਾਲਾ ਘੋੜਾ ਮੈਨੂੰ ਦਿਖ ਜੇ ਤੇ ਮੈਂ ਉਸ ਘੋੜੇ ਦਾ ਪੂਰਾ ਲਾਹਾ ਲੈਣਾ। ਤੁਰਦਾ ਬਹੁਤ ਸੋਹਣਾ, ਧੌਣ ਤੁਸੀਂ ਦੇਖੋ ਘੋੜੇ ਦੀ, ਧੌਣ ਬਹੁਤ ਚੰਗੀ ਹੈ ਇਸ ਦੀ। ਇਸ ਵੀਡੀਓ ਦੇ ਵਿੱਚ ਜ਼ਿਆਦਾਤਰ ਅਸੀਂ ਗੱਲਾਂ ਵਪਾਰ ਤੇ ਵੀ ਕੀਤੀਆਂ ਨੇ ਵੀ ਬੰਦੇ ਨੂੰ ਕਿਹੋ ਜਿਹੀ ਘੋੜੀ ਲੈਣੀ ਚਾਹੀਦੀ ਆ, ਕਿਉਂਕਿ ਬਾਈ ਤਾਰਾ ਜਿਹੜਾ ਉਹ ਕਾਫੀ ਟਾਈਮ ਤੋਂ ਇਸ ਘੋੜਿਆਂ ਦੇ ਸ਼ੌਂਕ ਦੇ ਵਿੱਚ ਆ ਬਾਈ। ਤਕਰੀਬਨ 25 ਸਾਲ ਹੋ ਗਏ ਬਾਈ ਨੂੰ। 2000 ਦੇ ਵਿੱਚ ਬਾਈ ਨੇ ਕੰਮ ਸਟਾਰਟ ਕੀਤਾ ਸੀ, 14-15 ਚ ਆ ਕੇ ਜਾਨਵਰ ਜਿਹੜੇ ਸੇਲ ਕਰਤੇ ਸੀ। ਹੁਣ ਦੁਬਾਰਾ ਫੇਰ ਬਾਈ ਘੋੜਾ ਲੈ ਕੇ ਆਇਆ। ਬਾਕੀ ਇੱਕ ਦੋ ਇੱਕ ਦੋ ਘੋੜੀ ਬਾਈ ਜ਼ਰੂਰ ਰੱਖਦਾ ਰਿਹਾ। ਉਸ ਟਾਈਮਾਂ 'ਚ ਬਾਈ ਦਾ ਫਾਰਮ ਹੁੰਦਾ ਸੀ NH 71 ਤੇ, ਜਦੋਂ ਸ਼ਾਇਦ ਫਾਰਮ ਦਾ ਨਾਮ ਬਹੁਤ ਲੋਕ ਘੱਟ ਸੁਣਦੇ ਸੀਗੇ। ਤੁਹਾਨੂੰ ਆਹ ਵਛੇਰਾ ਦਿਖਾਉਣ ਲੱਗਿਆ, ਬੜਾ ਖੂਬਸੂਰਤ ਆ। ਇਹਦੀ ਵੀ ਧੌਣ ਧੂਣ ਦੇਖੋ ਤੇ ਇਹਦਾ ਕੰਨ ਮੈਨੂੰ ਬਹੁਤ ਸੋਹਣਾ ਲੱਗਿਆ। ਵਛੇਰੇ ਦੇ ਪਹਿਲੀ ਵਾਰ ਹੀ ਹੈਲਟਰ ਪਿਆ ਸੀ। ਪੂਰਾ ਸ਼ੋਅ ਕੁਆਲਿਟੀ ਬੱਚਾ, ਕੰਨ ਦਾ, ਫੇਸ ਦਾ ਬਿਲਕੁਲ ਆਪਦੇ ਬਾਪ ਦੀ ਹੂਬਹੂ ਕਾਪੀ ਆ। ਕਾਂਟੇ ਦਾ ਪੋਤਾ ਆ ਗਿਆ ਤੇ ਪੁੱਤ ਆ ਗਿਆ ਜੋਰਾਵਰ ਦਾ। ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਕਿ ਦੋਵਾਂ ਜਾਨਵਰਾਂ ਚੋਂ ਇੱਕ ਬਾਈ ਸੇਲ ਕਰ ਦੇਣਗੇ। ਸੋ ਬਾਈ ਹੋਰਾਂ ਨੂੰ ਫੋਨ ਲਾ ਲਿਓ, ਜਿਹੜਾ ਕੋਈ ਵੀ ਜਾਨਵਰ ਤੁਹਾਨੂੰ ਇਹਨਾਂ ਦੋਵਾਂ ਚੋਂ ਚੰਗਾ ਲੱਗਿਆ। ਆਜੋ ਹੁਣ ਮੈਂ ਤੁਹਾਡੀ ਬਾਈ ਤਾਰੇ ਨਾਲ ਗੱਲਬਾਤ ਕਰਾਉਣਾ ਤੇ ਕਰਦੇ ਆਂ ਦਿਲ ਦੀਆਂ ਗੱਲਾਂ ਉਹਨਾਂ ਦੇ ਨਾਲ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਮੈਂ ਪਹੁੰਚਿਆ ਪਿੰਡ ਮੌੜਾਂ, ਜ਼ਿਲ੍ਹਾ ਸੰਗਰੂਰ, ਤੇ ਇਸ ਪਰਿਵਾਰ ਨਾਲ, ਇਸ ਪਿੰਡ ਨਾਲ ਮੇਰਾ ਬਹੁਤ ਗੂੜ੍ਹਾ ਨਾਤਾ ਮਿੱਤਰੋ। ਤੇ ਮੇਰੇ ਨਾਲ ਬਾਈ ਜਗਤਾਰ ਮਾਨ, ਘੋੜਿਆਂ ਵਾਲੇ ਪੁਰਾਣੇ ਸੱਜਣ ਸਾਰੇ ਜਾਣਦੇ ਆ। ਬਹੁਤ ਲੰਮੇ ਸਮੇਂ ਬਾਅਦ ਬਾਈ ਨੇ ਕਮਬੈਕ ਕੀਤਾ। ਤੇ ਮੇਰੇ ਨਾਲ ਬਾਈ ਕਬੱਡੀ ਕੋਚ ਸਾਡਾ ਬਾਈ ਗੁਰਪ੍ਰੀਤ ਦਿੱਤੂਪੁਰ, ਕਬੱਡੀ ਵਾਲੇ ਸਾਰੇ ਭਰਾ ਜਾਣਦੇ ਆ, ਤੇ ਬਾਈ ਹੁਣ ਕੋਚਿੰਗ ਦੇ ਰਹੇ ਨੇ ਕਬੱਡੀ ਦੀ। ਤੇ ਸਾਡਾ ਬਾਈ ਹਨੀ ਘਰਾਟ, ਬਹੁਤ ਚੰਗੇ ਜਾਨਵਰ ਨੇ ਬਾਈ ਕੋਲੇ, ਤੇ ਦੁੱਲੇ ਦੀ ਵਛੇਰੀ ਬਾਈ ਕੋਲ, ਤੇ ਹੋਰ ਵੀ ਬਹੁਤ ਚੰਗੇ ਚੰਗੇ ਜਾਨਵਰ ਬਾਈ ਦੇ ਫਾਰਮ ਤੇ ਆ ਕੇ ਗਏ ਨੇ। ਅੱਜ ਅਸੀਂ ਸਾਰੇ ਘੋੜਿਆਂ ਵਾਲੇ ਪ੍ਰੇਮੀ ਇਕੱਠੇ ਹੋਏ ਹੋਏ ਆ, ਸਾਰੇ ਭਰਾ ਨੇ। ਤੇ ਘੋੜਿਆਂ 'ਚ ਅਕਸਰ ਇੱਕ ਗੱਲ ਪੁੱਛੀ ਜਾਂਦੀ ਹੁੰਦੀ ਆ ਕਿ ਤੁਹਾਨੂੰ ਘੋੜਿਆਂ ਨੇ ਦਿੱਤਾ ਕੀ ਆ। ਕਈ ਲੋਕ ਇਸ ਚੀਜ਼ ਨੂੰ ਸਿਰਫ ਪੈਸੇ ਨਾਲ ਨਾਪ ਤੋਲ ਕਰਦੇ ਨੇ, ਪਰ ਘੋੜਿਆਂ ਨੇ ਬਾਈ ਮੈਨੂੰ ਬਹੁਤ ਚੰਗੇ ਸੱਜਣ ਦਿੱਤੇ ਨੇ ਜਿਹੜੇ ਬਿਲਕੁਲ ਪਰਿਵਾਰ ਨਾਲ ਵਰਤਦੇ ਨੇ। ਮੇਰੇ ਵੱਡੇ ਭਰਾ ਅੱਜ ਇਸ ਵੀਡੀਓ 'ਚ ਬੈਠੇ ਨੇ। ਮੈਂ ਆਪਦੇ ਪਰਿਵਾਰ ਦੀ ਇੱਕ ਤਰ੍ਹਾਂ ਆਪਦੇ ਘੋੜੇ ਦਿਖਾਉਣ ਆਇਆ ਜੀ। ਨਾਲ ਬਾਈ ਸਾਡਾ ਬਲਕਾਰ ਸੰਧੂ, ਬਾਈ ਕੋਲ ਵੀ ਬਹੁਤ ਸੋਹਣੇ ਜਾਨਵਰ ਨੇ। ਤੇ ਅੱਜ ਮੈਂ ਬਾਈ ਜਗਤਾਰ ਮਾਨ ਨਾਲ ਤੁਹਾਡੀ ਗੱਲਬਾਤ ਕਰਾਉਂਗਾ। ਉਹ ਇਨਸਾਨ ਆ ਬਾਈ ਜਗਤਾਰ ਜਿਹੜਾ ਮੈਨੂੰ ਘੋੜਿਆਂ 'ਚ ਲੈ ਕੇ ਆਇਆ, ਤੇ ਇਸ ਮੁਕਾਮ ਤੇ ਜੇ ਅੱਜ ਬੈਠਾ ਤਾਂ ਮੈਂ ਬਾਈ ਕਰਕੇ ਬੈਠਾ, ਕਿਉਂਕਿ ਜੇ ਤੁਹਾਡੀ ਸ਼ੁਰੂਆਤ ਚੰਗੀ ਹੋ ਜੇ, ਤੁਹਾਨੂੰ ਚੰਗੇ ਸੱਜਣ ਮਿਲ ਜਾਣ, ਸਿੱਧੀ ਜਿਹੀ ਗੱਲ ਮੈਂ ਪੰਜਾਬੀ 'ਚ ਕਰਾਂ ਵੀ ਜੇ ਤੁਸੀਂ ਟੋਪੀ ਪੈਣ ਤੋਂ ਬਚ ਜਾਓ ਤਾਂ ਤੁਸੀਂ ਅੱਗੇ ਚੰਗਾ ਸਰਵਾਈਵ ਕਰ ਜਾਂਦੇ ਹੋ ਘੋੜਿਆਂ ਦੇ ਵਿੱਚ। ਤੇ ਮੇਰੇ ਨਾਲ ਬਾਈ ਜਗਤਾਰ ਆ ਜਿਹੜਾ ਹਰ ਚੰਗੇ ਮਾੜੇ ਸਮੇਂ ਤੇ ਖੜਿਆ, ਤੇ ਅੱਜ ਜਿੱਥੇ ਵੀ ਮੈਂ ਪਹੁੰਚਿਆ ਘੋੜਿਆਂ ਦੇ ਵਿੱਚ ਤਾਂ ਬਾਈ ਕਰਕੇ ਪਹੁੰਚਿਆ ਮੈਂ। ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਕਰਦੇ।
ਧੰਨਵਾਦ ਬੇਅੰਤ ਜੀ।
ਹੋਰ ਜਗਤਾਰ ਬਾਈ, ਠੀਕ ਹੋ ਜੀ?
ਬਹੁਤ ਵਧੀਆ।
ਵੈਸੇ ਤਾਂ ਬਾਈ ਅਸੀਂ ਅਕਸਰ ਮੰਡੀਆਂ ਤੇ, ਮੇਲਿਆਂ ਤੇ, ਸ਼ੋਆਂ ਤੇ ਇਕੱਠੇ ਹੀ ਰਹਿੰਦੇ ਹੁੰਦੇ ਆ, ਪਰ ਮੇਰੇ ਭਰਾ ਨੇ ਘੋੜਾ ਲਿਆ, ਬਹੁਤ ਖੁਸ਼ੀ ਹੈ। ਜਿਸ ਦਿਨ ਅਸੀਂ ਘੋੜਾ ਲੈ ਕੇ ਆਏ ਆ, ਉਸ ਦਿਨ ਵੀ ਅਸੀਂ ਇਕੱਠੇ ਗਏ ਸੀ, ਪਰ ਹੁਣ ਮੇਰਾ ਮਨ ਸੀ ਕਿ ਮੈਂ ਆਪਦੇ ਭਰਾ ਦੇ ਘੋੜੇ ਦੀ ਇੱਕ ਪ੍ਰੋਫੈਸ਼ਨਲ ਵੀਡੀਓ ਕਰਾਂ, ਚੰਗੀ ਵੀਡੀਓ ਕਰਾਂ, ਤੇ ਇਹਦੀ ਖਾਨਦਾਨੀ ਬਾਰੇ ਸਾਰੀ ਆਪਾਂ ਤੁਹਾਨੂੰ ਡਿਟੇਲ ਦੇਵਾਂਗੇ। ਬਾਈ, ਜਿਹੜਾ ਘੋੜਾ ਆਪਣਾ ਬਾਜ।
ਹਾਂਜੀ।
ਤੇ ਪਹਿਲਾਂ ਤੁਸੀਂ ਪੁਰਾਣੇ ਟਾਈਮਾਂ 'ਚ ਬਾਈ ਘੋੜਾ ਰੱਖਦੇ ਰਹੇ ਹੋ, ਹਨਾ ਬਾਈ? ਤੇ ਦੁਬਾਰੇ ਫਿਰ ਕਿਵੇਂ ਮਨ ਕਰਿਆ ਬਾਈ ਘੋੜਾ ਲੈਣ ਦਾ? ਕਿਉਂਕਿ ਇੱਕ ਦੋ ਘੋੜੀ ਤਾਂ ਬਾਈ ਗੁਰਪ੍ਰੀਤ ਦੇ ਕੋਲ ਵੀ ਤੁਹਾਡੀ ਹੁੰਦੀ ਸੀ ਘੋੜੀ, ਤੁਸੀਂ ਸਾਂਝੀਆਂ ਰੱਖਦੇ ਰਹੇ ਹੋ ਬਾਈ। ਫਿਰ ਘੋੜੇ ਵਾਲਾ ਮਨ ਬਾਈ ਜਗਤਾਰ ਕਿਵੇਂ ਬਣ ਗਿਆ ਦੁਬਾਰੇ?
ਬੇਅੰਤ ਵੀਰ, ਕਾਰਨ ਇਹ ਸੀਗਾ ਵੀ ਆਪਾਂ ਲੰਬਾ ਸਮਾਂ ਘੋੜਾ ਰੱਖਿਆ।
ਠੀਕ ਹੈ ਬਾਈ।
ਘੋੜੇ ਤੇ ਚੜ੍ਹਨਾ ਤੇ ਉਹ ਇੱਕ ਅਲੱਗ ਹੀ ਨਜ਼ਾਰਾ।
ਨਜ਼ਾਰਾ ਬਾਈ। ਉਹ ਜਿਵੇਂ ਸਿਆਣੇ ਕਹਿੰਦੇ ਵੀ ਚੜ੍ਹੀਏ ਨਰ ਨਹੀਂ ਤੇ ਬੈਠੇ ਘਰ, ਹਨਾ ਬਾਈ?
ਹਾਂ।
ਤੇ ਘੋੜਾ ਸਵਾਰੀ ਵਾਲਾ ਹੀ ਲਿਆ ਤੁਸੀਂ, ਜਿਹੜਾ ਪੂਰੀ ਚੰਗੀ ਸਵਾਰੀ ਕਰਾਉਂਦਾ।
ਤੁਸੀਂ ਅੱਜ ਚੜ੍ਹ ਕੇ ਦੇਖਿਆ ਹੀ ਆ ਘੋੜੇ ਤੇ, ਹਨਾ?
ਹਾਂ, ਬਿਲਕੁਲ ਵੀਰੇ।
ਤੇ ਘੋੜਾ ਬਹੁਤ ਚੰਗੀ ਸਵਾਰੀ ਕਰਾਉਂਦਾ ਤੇ ਬਾਕੀ ਖਾਨਦਾਨ ਇਹਦਾ ਬਹੁਤ ਚੰਗਾ।
ਇਹਦੀ ਬਾਈ ਆਪਾਂ ਪਿਓ ਦੀ ਗੱਲ ਕਰੀਏ ਬਾਈ, ਤਾਂ ਕੀ ਨਾਂ ਜੀ ਇਹਦੇ ਪਿਓ ਦਾ ਬਾਈ?
ਇਹਦਾ ਕੰਨਗੋ ਘੋੜੇ ਦਾ ਬੱਚਾ ਜੀ ਇਹ, ਜਿਹੜਾ ਬਾਈ ਆਪਣੇ ਭੋਲੂ ਬਾਬਾ ਜੀ ਕੋਲ ਸੀ, ਮੇਰ ਨੇ। ਤੇ ਇਹਦੀ ਜਿਹੜੀ ਮਾਂ ਜੀ ਘੋੜੇ ਦੀ, ਉਹ ਲੋਹਗੜ੍ਹ ਵਾਲੇ ਮੱਖਣ ਘੋੜੇ ਦੀ ਹੈ ਜੀ।
ਹਾਂਜੀ, ਠੀਕ ਆ ਬਾਈ।
ਹਾਂਜੀ।
ਠੀਕ ਆ ਬਾਈ। ਤੇ ਘੋੜੇ ਦੀ ਖਾਨਦਾਨੀ ਚੰਗੀ ਆ ਪੂਰੀ ਬਾਈ ਦੋਵੇਂ ਪਾਸਿਓਂ। ਬਾਈ ਉਮਰ ਦਾ ਕਿੰਨੀ ਦਾ ਹੋ ਗਿਆ ਜੀ ਘੋੜਾ?
ਇਹ 5 ਸਾਲ ਦਾ ਹੋ ਗਿਆ।
5 ਸਾਲ ਦਾ ਹੋ ਗਿਆ ਬਾਈ।
ਹਾਂਜੀ।
ਤੇ ਬੱਚਿਆਂ ਦੀ ਫੋਟੋ ਆਪਾਂ ਇੱਕ ਦੋ ਲਾ ਦਾਂਗੇ। ਇੱਕ ਤਾਂ ਮੈਨੂੰ ਫੋਨ ਵੀ ਆਇਆ ਸੀ ਕਰਾਂ ਜਦੋਂ ਮੈਂ ਵੀਡੀਓ ਪਾਈ ਆ, ਬਾਈ ਅਮਨਦੀਪ ਬਾਗੜੀ ਕੋਲੇ ਇਹਦੀ ਬਸ਼ੇਰੀ ਬਹੁਤ ਚੰਗੀ ਖੜੀ ਆ ਬਾਈ।
ਹਾਂਜੀ ਹਾਂਜੀ।
ਮੱਥੇ ਪੱਟੇ ਦੀ ਬੱਚੀ ਬਹੁਤ, ਹਾਂ, ਬਹੁਤ ਸੋਹਣੀ ਬਸ਼ੇਰੀ ਖੜੀ ਆ ਬਾਈ। ਉਹਦੀਆਂ ਵੀ ਚਲੋ ਮੈਂ ਵੀਡੀਓ ਵਿੱਚ ਲਾਉਂਗਾ ਜ਼ਰੂਰ। ਤੇ ਬਾਈ ਜਿਵੇਂ ਅੱਜ ਤੋਂ ਤਕਰੀਬਨ 25 ਸਾਲ ਪਹਿਲਾਂ ਤੁਸੀਂ ਘੋੜਿਆਂ ਦਾ ਸ਼ੌਂਕ ਆ ਜਿਹੜਾ ਸ਼ੁਰੂ ਕਰਿਆ ਸੀ।
ਹਾਂਜੀ ਹਾਂਜੀ।
ਤੇ 14 ਚ ਤਕਰੀਬਨ ਕਹਿੰਦੇ ਸੀ ਵੀ ਉਦੋਂ ਘਟਾਤੀਆਂ ਸੀ ਘੋੜੀਆਂ ਬਿਲਕੁਲ।
ਹਾਂਜੀ ਹਾਂਜੀ।
ਤੇ ਜੇ 2000 ਦੀ ਗੱਲ ਕਰੀਏ, ਅੱਜ 2025 ਆ ਬਾਈ, 25 ਸਾਲਾਂ 'ਚ ਕਿੰਨਾ ਕੁ ਤੁਹਾਨੂੰ ਫਰਕ ਲੱਗਣ ਲੱਗਿਆ? ਜਿਵੇਂ ਤੁਸੀਂ ਪਹਿਲਾਂ ਵੀ ਦੱਸ ਰਹੇ ਸੀ ਵੀ ਉਦੋਂ ਹੋਰ ਹਿਸਾਬ ਨਾਲ ਘੋੜੇ ਰੱਖਦੇ ਸੀ, ਹੁਣ ਲੋਕ ਥੋੜਾ ਪ੍ਰੋਫੈਸ਼ਨਲੀ ਵੀ ਫਾਰਮ ਬਣਾ ਕੇ ਰੱਖਣ ਲੱਗੇ। ਪਹਿਲਾਂ ਤਾਂ ਜਿਵੇਂ ਮੱਝਾਂ ਵਾਲੀਆਂ ਖੁਰਲੀਆਂ ਹੁੰਦੀਆਂ ਸੀ, ਉੱਥੇ ਘੋੜੇ ਬੰਨ੍ਹ ਦਿੰਦੇ ਸੀ ਬਾਈ।
ਸੀ। ਹਾਂਜੀ।
ਤੇ ਵਪਾਰ 'ਚ ਤੁਹਾਨੂੰ ਕਿੰਨਾ ਕੁ ਫਰਕ ਲੱਗਿਆ, ਘੋੜਿਆਂ ਦੇ ਰੱਖ ਰਖਾਵ 'ਚ ਬਈ ਪਹਿਲਾਂ ਨਾਲੋਂ ਕਿੰਨਾ ਕੁ ਫਰਕ ਲੱਗਿਆ ਜੀ?
ਬੇਅੰਤ ਗੱਲ ਵੀਰੇ ਇਸ ਤਰ੍ਹਾਂ, ਹੁਣ ਤਾਂ ਸਾਰਾ ਕੁਝ ਹੀ ਉਦੋਂ ਉਸ ਟਾਈਮ ਨਾਲੋਂ ਅਲੱਗ ਆ।
ਅੱਛਾ ਬਾਈ।
ਅੱਜ ਜਿਹੜਾ ਉਹਦਾ ਰਹਿਣ ਸਹਿਣ ਘੋੜਿਆਂ ਦਾ ਬਹੁਤ ਵਧੀਆ ਢੰਗ ਨਾਲ ਹਰੇਕ ਬੰਦਾ ਰੱਖਦਾ। ਤੇ ਸਭ ਤੋਂ ਪਹਿਲਾਂ ਇਹ ਗੱਲ ਆ ਵੀ ਜਿਹੜੇ ਬੰਦੇ ਦੇ ਘਰ ਜਾਨਵਰ ਆ, ਘੋੜਾ, ਉਹਨੂੰ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਉਹਦੇ ਕੋਲ ਜਾ ਕੇ ਖੜਦਾ।
ਹਾਂਜੀ ਬਾਈ, ਬਿਲਕੁਲ ਬਾਈ, ਜਦੋਂ ਕਿਤੋਂ ਬੰਦਾ ਆਉਂਦਾ
ਜਦੋਂ ਕਿਤੋਂ ਆਉਂਦਾ ਤਾਂ ਉਹਨੇ ਜਾ ਕੇ ਉਹਦੇ ਕੋਲ ਖੜਨਾ। ਰਾਤ ਨੂੰ ਜੇ ਮੈਂ 11 ਵਜੇ ਆਵਾਂ, 12 ਵਜੇ ਆਵਾਂ, ਜਦੋਂ ਮੈਂ ਆ ਕੇ ਗੱਡੀ ਅੰਦਰ ਵੜਨੀ ਆ ਤਾਂ ਘੋੜੇ ਨੇ ਹਿਣਕਣਾ, ਤਾਂ ਮੈਂ ਜਾ ਕੇ ਉਹਦੇ ਕੋਲ ਖੜਨਾ।
ਬਿਲਕੁਲ ਬਾਈ।
ਇਸ ਤਰ੍ਹਾਂ ਵੀ ਯਾਨੀ ਘੋੜੇ ਦਾ ਪਿਆਰ ਪੈ ਜਾਂਦਾ ਜਦੋਂ, ਤਾਂ ਉਸ ਢੰਗ ਨਾਲ ਯਾਨੀ ਜਿਹੜਾ ਰੱਖ ਰਖਾਅ ਆ ਘੋੜੇ ਦਾ ਉਹ ਬਹੁਤ ਜ਼ਿਆਦਾ ਲੈਵਲ ਉੱਚਾ ਹੋ ਗਿਆ।
ਬਿਲਕੁਲ ਬਾਈ, ਬਿਲਕੁਲ ਬਾਈ।
ਹਾਂਜੀ।
ਤੁਹਾਡਾ ਬਾਈ ਫਾਰਮ ਜਦੋਂ ਹੁੰਦਾ ਸੀ NH 71 ਤੇ ਤੁਹਾਡਾ ਪਿੰਡ ਆ।
ਹਾਂਜੀ।
ਤੇ ਘਰਾਟ ਤੇ ਫਾਰਮ ਹੁੰਦਾ ਸੀ, ਪੁਰਾਣੇ ਬੰਦੇ ਸਾਰੇ ਬਾਈ ਜਾਣਦੇ ਆ। ਬਾਈ ਫਿਰ ਕੀ ਕਾਰਨ ਬਣ ਗਿਆ ਸੀ ਵੀ ਘੋੜੀਆਂ ਛੱਡਤੀਆਂ ਸੀ ਰੱਖਣੀਆਂ ਵਿੱਚ ਨੂੰ ਬਾਈ?
ਬੇਅੰਤ ਉਦੋਂ ਵੀਰ ਥੋੜਾ ਜਿਹਾ ਕੁਛ ਤਾਂ ਚਲੋ ਘਰੇ ਇਸ ਤਰ੍ਹਾਂ ਮਜਬੂਰੀ ਹੋ ਜਾਂਦੀ ਆ।
ਠੀਕ ਹੈ ਬਾਈ।
ਇੱਕ ਥੋੜਾ ਜਿਹਾ ਉਦੋਂ ਲੇਬਰ ਦੀ ਬਹੁਤ ਵੱਡੀ ਪ੍ਰੋਬਲਮ ਆਈ।
ਠੀਕ ਹੈ ਬਾਈ।
ਮੈਨੂੰ।
ਅੱਛਾ ਬਾਈ।
ਕਿਉਂਕਿ ਆਪਣਾ ਫਾਰਮ ਤੁਸੀਂ ਦੇਖਿਆ ਵੀ ਬਾਹਰ ਸੀਗਾ ਹਨਾ, ਘਰ ਤੋਂ ਦੂਰ ਸੀ।
ਹਾਂਜੀ ਬਾਈ।
ਤੇ ਮੈਨੂੰ ਲੇਬਰ ਦੀ ਬਹੁਤ ਵੱਡੀ ਪ੍ਰੋਬਲਮ ਆਈ, ਉਸ ਕਰਕੇ ਜ਼ਿਆਦਾਤਰ ਤਾਂ ਮੈਨੂੰ ਜਾਣੀ ਥੋੜਾ ਜਿਹਾ ਦੂਰ ਹੋਣਾ ਪਿਆ।
ਲੇਬਰ ਕਰਕੇ ਲੇਬਰ ਦੀ ਬਹੁਤ ਵੱਡੀ ਸਮੱਸਿਆ ਬਾਈ।
ਸਮੱਸਿਆ, ਹਾਂਜੀ।
ਜਦੋਂ ਕਿਤੇ ਆਪਣਾ ਫਾਰਮ ਘਰ ਤੋਂ ਬਾਹਰ ਹੁੰਦਾ, ਫਿਰ ਆਪਾਂ ਨੂੰ ਲੇਬਰ ਰੱਖਣੀ ਜ਼ਰੂਰੀ ਹੋ ਜਾਂਦੀ ਹੈ।
ਹਾਂਜੀ,
ਜਦੋਂ ਘਰ 'ਚ ਹੁੰਦੇ ਨੇ ਫਿਰ ਆਪਾਂ ਕਈ ਵਾਰ ਸਾਰ ਵੀ ਲੈਂਦੇ ਬਾਈ।
ਬਾਕੀ ਅੱਜ ਬੇਅੰਤ ਜੀ ਥੋੜਾ ਹੋਰ ਆ ਵੀ ਅੱਜ ਸਹੂਲਤਾਂ ਵੱਧ ਗਈਆਂ।
ਹਾਂਜੀ ਬਾਈ।
ਚਲੋ ਅੱਜ ਆਪਾਂ ਆਨਲਾਈਨ ਕੈਮਰਿਆਂ ਤੇ ਸਾਰਾ ਸਿਸਟਮ ਦੇਖ ਸਕਦੇ ਹਾਂ ਹਨਾ, ਉਦੋਂ ਥੋੜਾ ਜਿਹਾ ਇੰਨਾ ਘੱਟ ਸੀ ਇਹ ਚੀਜ਼ਾਂ।
ਘੱਟ ਸੀ ਬਾਈ।
ਇਸ ਕਰਕੇ ਵੀ ਉਦੋਂ ਥੋੜੀ ਜਿਹੀ ਮੈਨੂੰ ਇਹ ਪ੍ਰੋਬਲਮ ਆਈਆਂ।
ਠੀਕ ਹੈ ਬਾਈ।
ਫਿਰ ਮੈਂ ਥੋੜਾ ਜਿਹਾ ਇਸ ਚੀਜ਼ ਤੋਂ ਜਾਣੀ ਪਿੱਛੇ ਹਟ ਗਿਆ।
ਪਿੱਛੇ ਹਟ ਗਿਆ, ਠੀਕ ਹੈ ਬਾਈ। ਤੇ ਬਾਈ ਹੁਣ ਆਪਣੇ ਬਾਜ ਦੀ ਹਾਈਟ ਮੈਂ ਪਹਿਲਾਂ ਪੁੱਛਣੀ ਭੁੱਲ ਗਿਆ, ਹਾਈਟ ਕਿੰਨੀ ਹੈ ਬਾਜ ਦੀ ਬਾਈ?
ਬਾਜ ਦੀ ਹਾਈਟ ਜੀ 65 ਇੰਚ ਹੈ।
65 ਇੰਚ ਬਾਈ।
ਵਾਟਰ ਸਕੇਲ 65 ਆ।
ਠੀਕ ਹੈ ਬਾਈ।
ਹਾਂਜੀ।
ਤੇ ਇਹ ਫਿਰ ਤੋਰੇ ਤੂਰੇ ਨੇ ਪਸੰਦ ਕਰਿਆ ਜਾਂ ਕੀ ਚੀਜ਼ ਤੁਹਾਨੂੰ ਮੇਨ ਲੱਗੀ ਘੋੜੇ ਦੇ ਵਿੱਚ?
ਹਾਂਜੀ, ਇਹ ਅਸੀਂ ਜਦੋਂ ਅਸੀਂ ਘੋੜਾ ਦੇਖਿਆ ਜਾ ਕੇ, ਅਸੀਂ ਤੋਰ ਕੇ ਦੇਖਿਆ ਇਹਨੂੰ ਘੋੜੇ ਨੂੰ, ਤਾਂ ਇਹ ਤੁਰਨ ਚ ਬਾਕਮਾਲ ਹੀ ਆ।
ਠੀਕ ਆ ਬਾਈ।
ਤੇ ਤੋਰੇ ਕਰਕੇ ਲਾ ਲਓ, ਘੋੜੇ ਦੀ ਸਟਰਕਚਰ ਸਾਰਾ ਚੰਗਾ।
ਹਾਂਜੀ ਬਾਈ।
ਇਹਦੀ ਖਾਨਦਾਨੀ ਚੰਗੀ ਆ।
ਚੰਗੀ ਆ ਬਾਈ।
ਸਾਰਾ ਕੁਝ ਦੇਖ ਕੇ ਬੇਅੰਤ ਜੀ ਆਪਾਂ ਇਹ ਘੋੜਾ।
ਠੀਕ ਆ ਬਾਈ। ਤੇ ਬਾਈ ਮੈਨੂੰ ਐਂ ਲੱਗਦਾ ਵੀ ਜਿੰਨੇ ਬੰਦਿਆਂ ਨੂੰ ਤੁਸੀਂ ਨੇ ਘੋੜੀਆਂ ਦਵਾਈਆਂ ਨੇ, ਭਾਵੇਂ ਤੁਹਾਡੇ ਪਿੰਡ ਦੀ ਗੱਲ ਹੋਵੇ, ਭਾਵੇਂ ਏਰੀਏ ਦੀ, ਭਾਵੇਂ ਮੇਰੀ ਗੱਲ ਹੋਵੇ, ਭਾਵੇਂ ਬਾਈ ਗੁਰਪ੍ਰੀਤ ਦੀ ਗੱਲ ਹੋਵੇ, ਕਿਉਂਕਿ ਗੁਰਪ੍ਰੀਤ ਬਾਈ ਨੂੰ ਵੀ ਪਹਿਲੀ ਘੋੜੀ ਤੁਸੀਂ ਲੈ ਕੇ ਦਿੱਤੀ ਸੀ।
ਮੈਂ ਦਵਾਉਣ ਵਾਲਾ ਸੀ, ਹਾਂਜੀ।
2012 ਦੀ ਗੱਲ ਦੱਸਦੇ ਸੀ ਸ਼ਾਇਦ, ਪਤਾ ਨਹੀਂ 11 ਜਾਂ 12।
ਹਾਂਜੀ, ਹਾਂ, ਇੱਥੇ ਦੀ ਗੱਲ ਆ।
ਇੱਥੇ ਦੀ ਗੱਲ ਆ, ਹਨਾ? ਵੀ ਜਿੰਨੇ ਬੰਦਿਆਂ ਨੂੰ ਘੋੜੀਆਂ ਦਵਾਈਆਂ, ਚਲੋ ਸਾਰੇ ਵਧੇ ਫੁੱਲੇ ਨੇ ਪੂਰੇ ਚੰਗੇ।
ਹਾਂਜੀ।
ਸੋ ਉਹ ਸੁੱਚੀ ਨੀਤ ਦਾ ਹੀ ਫਰਕ ਪੈ ਜਾਂਦਾ। ਕੋਈ ਬਾਈ ਕੋਈ ਕਿੱਸਾ ਯਾਦ ਹੋਵੇ, ਕਿਉਂਕਿ ਅੱਜ ਵੀ ਆਪਾਂ ਦੇਖਦੇ, ਜਿਵੇਂ ਮੈਂ ਸ਼ੁਰੂ 'ਚ ਗੱਲ ਕਰੀ ਬਾਈ, ਟੋਪੀ ਬਹੁਤ ਪੈ ਜਾਂਦੀ ਆ।
ਹਾਂਜੀ।
ਕੋਈ ਤੁਹਾਡੇ ਨਾਲ ਕਦੇ ਕੋਈ ਕਿੱਸਾ ਵਾਪਰਿਆ ਹੋਵੇ ਬਾਈ?
ਹੋਇਆ ਬਾਈ ਜੀ ਮੇਰੇ ਨਾਲ ਵੀ।
ਅੱਛਾ ਬਾਈ।
ਮੈਂ ਸਟਾਰਟਿੰਗ ਤੇ ਜਦੋਂ ਘੋੜੀਆਂ ਰੱਖੀਆਂ, 2001-2 ਦੀ ਗੱਲ ਆ ਹਨਾ, ਉਦੋਂ ਮੈਂ ਕਿਸੇ ਬੰਦੇ ਤੇ ਯਕੀਨ ਕਰਿਆ, ਚਲੋ ਮੈਂ ਨਾਂ ਤਾਂ ਲੈਣਾ ਨਹੀਂ ਚਾਹੁੰਦਾ।
ਅੱਛਾ ਬਾਈ।
ਪਰ ਉਹ ਬੰਦੇ ਨੇ ਜਾਣੀ ਮੇਰਾ ਯਕੀਨ ਤੋੜਿਆ।
ਠੀਕ ਹੈ ਬਾਈ।
ਬਸ ਫਿਰ ਉਹਨੂੰ ਬੇਅੰਤ ਜੀ ਆਪਾਂ ਇੱਕੇ ਸਜ਼ਾ ਲਾਈ ਸੀ ਵੀ ਬਸ ਤੈਂ ਮੰਡੀ ਤੇ ਨਹੀਂ ਆਉਣਾ।
ਅੱਛਾ ਬਾਈ।
ਹਾਂ, ਚਲੋ ਬਸ ਆਪਾਂ ਮੁੜ ਕੇ ਉਹਨੂੰ ਹੋਰ ਕੋਈ ਉਹ ਨਹੀਂ ਕਰਿਆ।
ਠੀਕ ਆ ਬਾਈ। ਨਹੀਂ, ਇਹ ਚੀਜ਼ ਦਾ ਫਰਕ ਬਹੁਤ ਹੁੰਦਾ ਬਾਈ, ਜੇ ਚੰਗਾ ਸੱਜਣ ਮਿੱਤਰ ਮਿਲ ਜੇ ਘੋੜਿਆਂ 'ਚ। ਇੱਕ ਗੱਲ ਆ ਬਾਈ, ਇਹ ਗੱਲ ਖੁੱਲ੍ਹ ਤਾਂ ਜਾਂਦੀ ਹੈ, ਘੋੜਿਆਂ ਵਾਲਾ ਸਰਕਲ ਬਹੁਤ ਜ਼ਿਆਦਾ ਛੋਟਾ।
ਹਾਂਜੀ।
ਕਿਉਂਕਿ ਗੱਲ ਬਾਹਰ ਆ ਜਾਂਦੀ ਆ ਵੀ ਕਿਹਨੇ ਕੀ ਕਰਤਾ, ਕਿਹਨੇ ਚੰਗਾ ਕਰਿਆ ਕਿਸੇ ਨਾਲ, ਕਿਹਨੇ ਮਾੜਾ ਕਰਿਆ ਬਾਈ। ਠੀਕ ਆ ਬਾਈ। ਤੇ ਆਪਾਂ ਹੁਣ ਆਪਣੇ ਦੂਜੇ ਵਛੇਰੇ ਦੀ ਜੇ ਗੱਲ ਕਰੀਏ ਬਾਈ।
ਹਾਂਜੀ।
ਉਹਦਾ ਕੀ ਨਾਂ ਜੀ, ਕੀ ਡਿਟੇਲ ਆ ਬਾਈ ਉਹਦੀ?
ਉਹ ਬੇਅੰਤ ਜੀ, ਉਹ ਹੈਗਾ ਜੋਰਾਵਰ ਘੋੜੇ ਦਾ।
ਠੀਕ ਆ ਬਾਈ।
ਹਾਂਜੀ।
ਜੋਰਾਵਰ ਆ ਗਿਆ ਕਾਲੇ ਕਾਂਟੇ ਦਾ।
ਕਾਲੇ ਕਾਂਟੇ ਦਾ।
ਦਾਦਾਂ ਵਾਲਿਆਂ ਕੋਲ ਸੀ ਜਿਹੜਾ ਘੋੜਾ।
ਦਾਦਾਂ ਵਾਲਿਆਂ ਕੋਲ ਸੀ।
ਹਾਂਜੀ ਬਾਈ।
ਹਾਂਜੀ।
ਠੀਕ ਆ। ਤੇ ਮਾਂ ਭਾਈ ਮੇਰੇ ਕੋਲ ਖੜੀ ਆ ਉਸ ਵਛੇਰੇ ਦੀ।
ਵਛੇਰੇ ਦੀ।
ਤੇ ਇਦੋਂ ਪਹਿਲੇ ਸੂਏ ਦਾ ਬੱਚਾ ਬਾਈ, ਮੈਂ ਉਹਦੇ ਬਾਰੇ ਦੱਸਦਾ ਕਿਉਂਕਿ ਮੈਂ ਉਹ ਬਾਈ ਨੂੰ ਦਿੱਤਾ ਸੀ ਬੱਚਾ ਤੇ ਬਹੁਤ ਸ਼ੌਕੀਨ ਆ। ਬਾਕੀ ਅੱਗੇ ਦੀ ਗੱਲਬਾਤ ਕਿਉਂਕਿ ਮਾਲਕ ਬਾਈ ਅੱਜ, ਮਾਲਕ ਤਾਂ ਚਲੋ ਆਪਾਂ ਵੀ ਆ ਸਾਰੇ ਭਰਾ ਤਾਂ ਕਰਕੇ।
ਨਹੀਂ ਬਾਈ, ਤੁਸੀਂ
ਹਾਂ, ਤੇ ਬਾਈ ਸਟਰਕਚਰ ਬਹੁਤ ਸੋਹਣਾ ਬਣਾਉਂਦਾ ਜਾ ਰਿਹਾ ਬੱਚਾ ਬਾਈ।
ਹਾਂਜੀ।
ਹਨਾ, ਉਹਦਾ ਕਿਉਂਕਿ ਉਹ ਤਾਂ ਚਲੋ ਆਪਾਂ ਨੂੰ ਸਾਰਾ ਉਹਦਾ ਪਤਾ ਵੀ ਕਿਸ ਦਿਨ ਜੰਮਿਆ ਉਹ, ਸਾਰੀ ਕੀ ਗੱਲਬਾਤ ਆ।
ਸਾਰੀ ਡਿਟੇਲ ਤੁਹਾਨੂੰ ਪਤਾ ਹੀ ਆ।
ਹਾਂ, ਬਿਲਕੁਲ ਬਾਈ। ਤੇ ਇਹ ਵਛੇਰੇ ਤੋਂ ਬਾਈ ਕੀ ਉਮੀਦਾਂ ਨੇ ਆਪਾਂ ਨੂੰ ਆਉਣ ਵਾਲੇ ਟਾਈਮ 'ਚ, ਕੀ ਸੋਚਦੇ ਇਸ ਵਛੇਰੇ ਬਾਰੇ ਬਾਈ?
ਬੇਅੰਤ ਵੀਰ, ਤੁਸੀਂ ਦੇਖਿਆ ਹੀ ਆ ਵਛੇਰਾ, ਸ਼ੋਅ ਕੁਆਲਿਟੀ ਦਾ ਵਛੇਰਾ ਹਨਾ।
ਹਾਂਜੀ ਹਾਂਜੀ ਬਾਈ।
ਤੇ ਅੱਗੇ ਸਲਾਹ ਵੀ ਸ਼ੋਆਂ 'ਚ ਵੀ ਵਛੇਰੇ ਨੂੰ ਪਾਵਾਂਗੇ।
ਸ਼ੋਆਂ 'ਚ ਪਾਵਾਂਗੇ। ਠੀਕ ਆ ਬਾਈ।
ਤੇ ਤਾਂ ਕਰਕੇ ਉਹਦੀ ਕੇਅਰ ਕਰ ਰਹੇ ਹਾਂ।
ਠੀਕ ਆ ਬਾਈ।
ਹਾਂ।
ਤੇ ਕੱਦ ਕਿੰਨਾ ਹੋ ਗਿਆ ਬਾਈ ਬੱਚੇ ਦਾ ਆਪਣੇ ਦਾ?
ਕੱਦ ਹੋ ਗਿਆ ਜੀ ਉਹਦਾ 60 ਇੰਚ।
60 ਇੰਚ ਹੋ ਗਿਆ ਬਾਈ।
ਹਾਂਜੀ।
ਬਿਲਕੁਲ ਬਾਈ। ਬਾਕੀ ਕੁਛ ਅੱਜ ਉਹ ਕਿਉਂਕਿ ਬਾਈ ਬਲਕਾਰ ਕੋਲ ਛੱਡਿਆ ਹੋਇਆ ਵਛੇਰਾ ਆਪਾਂ ਨੇ, ਉੱਥੇ ਮੌਸਮ ਨੇ ਨਹੀਂ ਸਾਡਾ ਕੁਛ ਸਾਥ ਦਿੱਤਾ, ਕੁਛ ਬਾਰਿਸ਼ ਹੋਣ ਕਰਕੇ ਉੱਥੇ ਬਾਈ ਬਾਹਰ ਅਸੀਂ ਗਰਾਊਂਡ 'ਚ ਨਹੀਂ ਲਿਜਾ ਸਕੇ, ਇਸ ਕਰਕੇ ਅਸੀਂ ਘਰ ਦੇ ਵਿੱਚ ਹੀ ਸ਼ਾਟ ਲਏ ਨੇ ਉਹਦੇ ਜ਼ਿਆਦਾਤਰ, ਜਾਂ ਮਾੜਾ ਮੋਟਾ ਸੜਕ ਤੇ ਅਸੀਂ ਨੇ ਕੱਢਿਆ ਉਹ ਵਛੇਰਾ।
ਹਾਂਜੀ ਹਾਂਜੀ।
ਤੇ ਬਾਈ ਜਿਵੇਂ ਮੁਕਤਸਰ ਮੇਲੇ ਤੇ ਲੈ ਕੇ ਜਾਂਦੇ ਹੋ, ਉਦੋਂ ਸ਼ੋਆਂ ਦਾ ਬਹੁਤ ਚਸਕਾ ਹੁੰਦਾ ਸੀ, ਪਹਿਲਾਂ ਕਦੇ ਸ਼ੋਅ ਵਾਲਾ ਚਸਕਾ ਪੂਰਾ ਕਰਿਆ ਬਾਈ?
ਨਹੀਂ ਨਹੀਂ ਜੀ।
ਅੱਛਾ ਬਾਈ।
ਪਹਿਲਾਂ ਬੇਅੰਤ ਸ਼ੋਅ ਹੁੰਦੇ ਹੀ ਬਹੁਤ ਘੱਟ ਸੀ।
ਹੁਣ ਜਿਵੇਂ ਥੋੜਾ ਜ਼ਿਆਦਾ ਉਹ
ਜ਼ਿਆਦੇ ਸ਼ੋਆਂ ਦਾ ਹੋ ਗਿਆ। ਇਸ ਚੀਜ਼ ਨਾਲ ਚਲੋ ਬਹੁਤ ਵਧੀਆ ਉਹ ਹੋਇਆ ਵੀ ਰਿਫਾਈਨ ਹੋ ਗਿਆ ਜ਼ਿਆਦਾ ਜਾਣੀ ਘੋੜਿਆਂ 'ਚ।
ਠੀਕ ਹੈ ਬਾਈ।
ਹਰ ਇੱਕ ਬੰਦਾ ਇਹ ਸੋਚਦਾ ਵੀ ਮੈਂ ਸ਼ੋਅ 'ਚ ਜਾਨਵਰ ਲਾਵਾਂ, ਤਾਂ ਉਹਨੂੰ ਘੋੜਿਆਂ ਦੀ ਸਾਂਭ ਸੰਭਾਲ ਚੰਗੀ ਹੋ ਗਈ, ਸਾਰਾ ਸਿਸਟਮ ਚੰਗਾ ਹੋ ਗਿਆ ਉਹ ਚੀਜ਼ ਨਾਲ।
ਬਿਲਕੁਲ ਬਾਈ। ਇੱਕ ਤਾਂ ਇਹ ਬਾਈ ਮੈਨੂੰ ਹੋਰ ਗੱਲ ਦੱਸੋ, ਕਿਉਂਕਿ ਮੈਂ ਵੀ ਜਦ ਕਈ ਸਾਲ ਹੋ ਗਏ ਤੁਹਾਡੇ ਕੋਲ, ਜਦ ਘੋੜੀ ਲੈਣੀ ਸੀ ਮੈਨੇ, ਚਲੋ ਰਿਸ਼ਤੇਦਾਰੀ ਵੀ ਹੈ ਆਪਣੀ, ਵੀ ਉਦੋਂ ਚਲੋ ਜਿਹੜੀਆਂ ਚੀਜ਼ਾਂ ਤੁਸੀਂ ਮੈਨੂੰ ਬਚਾਇਆ, ਹਰ ਇੱਕ ਨਵਾਂ ਬੰਦਾ ਗਲਤੀ ਕਰ ਜਾਂਦਾ ਉੱਥੇ।
ਕਰ ਜਾਂਦਾ, ਹਾਂ।
ਹਨਾ, ਨਵੇਂ ਬੰਦੇ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ? ਕਿਉਂਕਿ ਬਹੁਤ ਜ਼ਿਆਦਾ ਨਵੇਂ ਬੰਦਿਆਂ ਨੂੰ ਤੁਸੀਂ ਨੇ ਘੋੜੀਆਂ ਦਵਾਈਆਂ ਨੇ। ਜਿਵੇਂ ਤੁਹਾਡੇ ਪਿੰਡ ਦੀ ਗੱਲ ਕਰਾਂ, ਮੈਨੂੰ ਲੱਗਦਾ 10 ਤੋਂ 15 ਬੰਦੇ ਘੱਟੋ ਘੱਟ ਹੋਣਗੇ।
ਹਾਂਜੀ, ਹਾਂਜੀ। ਬੇਅੰਤ ਵੀਰੇ, ਮੈਂ ਨਵੇਂ ਬੰਦੇ ਨੂੰ ਇਹੀ ਕਹਿਣਾ ਵੀ ਪਹਿਲਾਂ ਤਾਂ ਉਹ ਘੋੜੀ ਲੈਣ ਤੋਂ ਪਹਿਲਾਂ ਨਾ ਬੰਦੇ ਨੂੰ ਜ਼ਰੂਰ ਪਰਖ ਲੇ।
ਵੀ ਜਿਹੜਾ ਘੋੜੀ ਦਵਾ ਰਿਹਾ।
ਜਿਹੜਾ ਘੋੜੀ ਦਵਾ ਰਿਹਾ।
ਠੀਕ ਹੈ ਬਾਈ।
ਬਸ ਕਾਰਨ ਇਹ ਆ ਵੀ ਜੇ ਬੰਦਾ ਤੁਸੀਂ ਪਰਖ ਲਿਆ ਤਾਂ ਤੁਸੀਂ ਤਕਰੀਬਨ ਕਾਮਯਾਬ ਹੀ ਹੋਵੋਗੇ।
ਹੋ ਜਾਓਗੇ ਘੋੜੀ 'ਚ।
ਕਾਰਨ ਇਹ ਆ ਵੀ ਬਸ ਬੰਦਾ ਮਾੜਾ ਨਾ ਚੁਣਿਓ। ਜਦੋਂ ਬੰਦਾ ਮਾੜਾ ਚੁਣ ਲਿਆ ਵਿੱਚ, ਫੇਰ ਤੁਹਾਨੂੰ ਪਤਾ ਹੀ ਆ, ਹਨਾ।
ਹਾਂ, ਬਿਲਕੁਲ ਬਾਈ, ਸਹੀ ਗੱਲ।
ਹੁਣ ਮੈਂ ਘੋੜੀਆਂ ਆਪਣੇ ਪਿੰਡ 'ਚ ਵੀ ਦਵਾਈਆਂ ਨੇ, ਜਿਹਨੂੰ ਵੀ ਦਵਾਈਆਂ ਨੇ।
ਠੀਕ ਹੈ ਬਾਈ।
ਮੈਂ ਕੱਲੀਆਂ ਤੁਹਾਨੂੰ ਨਹੀਂ ਬੇਅੰਤ, ਜਿਹਨੂੰ ਵੀ ਮੈਂ ਘੋੜੀਆਂ ਦਵਾਈਆਂ ਨੇ, ਕੋਈ ਮਤਲਬ ਹੀ ਨਹੀਂ ਵੀ ਕਿਸੇ ਬੰਦੇ ਨੂੰ ਕਦੇ ਘੋੜੀ ਨੇ ਕਿਸੇ ਨੇ ਘਾਟਾ ਦਿੱਤਾ ਹੋਵੇ।
ਠੀਕ ਹੈ ਬਾਈ।
ਕਿਉਂਕਿ ਜੇ ਚਲੋ ਮੈਨੂੰ ਜਿੰਨੀ ਕੁ ਮੈਨੂੰ ਨੌਲੇਜ ਸੀ, ਓਨੀ ਕੁ ਦੇਖ ਕੇ ਮੈਂ ਚਲੋ ਜਾਨਵਰ ਦਵਾਉਂਦਾ ਸੀ, ਅੱਗੇ ਪਰਮਾਤਮਾ ਕਰਨ ਵਾਲਾ।
ਪਰਮਾਤਮਾ ਕਰਦਾ।
ਤਾਂ ਉਹ ਪਰਮਾਤਮਾ ਨੇ ਅੱਗੇ ਲੜੀ ਲਾਈ, ਹੈ ਨਾ।
ਬਿਲਕੁਲ।
ਤਾਂ ਮੇਰੇ ਪਿੰਡ ਦੇ ਮੇਰੇ ਮਿੱਤਰ ਪਿਆਰੇ ਬੈਠੇ ਨੇ, ਉਧਰ ਬਾਬਾ ਜੀ ਬੈਠੇ ਨੇ, ਤੇ ਇਸ ਤਰ੍ਹਾਂ ਵੀ ਜਾਣੀ ਇਹਨਾਂ ਹੁਣ ਇਹਨਾਂ ਕੋਲ ਚੰਗੇ ਜਾਨਵਰ ਨੇ।
ਚੰਗੇ ਜਾਨਵਰ ਨੇ, ਹਾਂ।
ਤੇ ਉਹ ਮੈਂ ਵੀਰ ਆਪਣੇ ਗੁਰਪ੍ਰੀਤ ਤੋਂ ਘੋੜੀ ਦਵਾਈ ਸੀ ਬਾਬਾ ਜੀ ਨੂੰ, ਤੇ ਇਹਨਾਂ ਨੇ ਚੰਗੇ, ਉਹ ਅੱਗੇ ਬਰੀਡ ਕਰਦੇ ਨੇ, ਚੰਗੇ ਜਾਨਵਰ ਵੇਚੇ ਨੇ।
ਵੇਚੇ ਨੇ ਬਾਈ, ਬਿਲਕੁਲ ਵੇਚੇ ਨੇ। ਤੇ ਇੱਕ ਗੱਲ ਮਿੱਤਰੋ ਮੈਂ ਜ਼ਰੂਰ ਕਹਿਣੀ ਚਾਹੂੰਗਾ, ਕਿਉਂਕਿ ਅਕਸਰ ਸਾਡੇ YouTube ਤੇ ਵੀਡੀਓ ਪੈਂਦੀਆਂ ਨੇ ਬਾਈ, ਇੰਨੇ ਹਜ਼ਾਰ ਦੀ ਘੋੜੀ ਮਿਲਦੀ ਆ ਤੁਹਾਨੂੰ ਬਹੁਤ ਚੰਗੀ ਬਰੀਡਿੰਗ ਵਾਲੀ। ਤੇ ਮੈਂ ਆਪਦੇ ਸ਼ੁਰੂਆਤੀ ਦਿਨਾਂ ਦੀ ਗੱਲ ਦੱਸਦਾ, ਮੈਂ ਬਾਈ ਨੂੰ ਫੋਟੋ ਪਾਉਂਦਾ ਹੁੰਦਾ ਸੀ ਵੀ ਬਾਈ ਆਹ ਘੋੜੀ ਆਪਾਂ ਨੂੰ ਬਾਹਲੀ ਸਸਤੀ ਮਿਲਦੀ ਆ, ਤੇ ਬਾਈ ਮੈਨੂੰ ਜ਼ੀਰੋ ਲਿਖ ਕੇ ਭੇਜਦਾ ਸੀ ਵੀ ਬਾਈ ਮੈਂ ਕਿੰਨੇ ਦੀ ਲੈ ਲਾਂ, ਉਹ ਅੱਗੇ ਜ਼ੀਰੋ ਲਿਖਦਾ ਹੁੰਦਾ ਸੀ। ਉਹ ਜ਼ੀਰੋ ਵਾਲਾ ਕਾਰਨ ਚਲੋ ਮੈਨੂੰ ਤਾਂ ਬਾਈ ਦੱਸਿਆ, ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸੋ, ਕਿਉਂਕਿ ਉਹ ਕਿਤੇ ਨਾ ਕਿਤੇ ਨਾ ਵੀ ਜਿਹੜਾ ਨਵਾਂ ਬੰਦਾ ਉਹ ਫਸਦਾ ਕਿੱਥੇ ਆ? ਉਹ ਫਸਦਾ ਜਿਵੇਂ ਉਹ ਕਹਿੰਦੇ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ।
ਕਾਰਨ ਕੀ ਆ ਵੀ ਚਲੋ ਮੈਂ ਇਹ ਨਹੀਂ ਕਹਿੰਦਾ ਜਾਨਵਰ ਕੋਈ ਮਾੜਾ ਨਹੀਂ, ਠੀਕ ਹੈ, ਹਰ ਇੱਕ ਜਗ੍ਹਾ ਆਪਦੇ ਆਪਦੇ ਜਗ੍ਹਾ ਸਭ ਕਿਤੇ ਸਹੀ ਆ, ਪਰ ਜੋ ਤੁਸੀਂ ਇਹ ਚਾਹੁੰਦੇ ਸੀਗੇ ਵੀ ਹਾਂ ਆਪਾਂ ਚੰਗਾ ਜਾਨਵਰ ਲੈਣਾ, ਤੇ ਵੀ ਚੰਗੀ ਆਪਾਂ ਅੱਗੇ ਉਹ ਕਰੀਏ, ਉਸ ਢੰਗ ਦੀਆਂ ਉਹ ਘੋੜੀਆਂ ਨਹੀਂ ਸੀ।
ਜਾਨਵਰ ਲੈਣਾ, ਹਾਂ।
ਇਸ ਕਰਕੇ ਤੁਸੀਂ ਮੈਨੂੰ ਫੋਨ ਕਰਨਾ ਵੀ ਐਂ ਕਰਕੇ ਬਾਈ ਇਹ ਤਾਂ ਘੋੜੀ ਇੰਨੀ ਭਾਅ ਚ ਬਣਦੀ ਆ, ਤੇ ਮੈਂ ਤੁਹਾਨੂੰ ਉਹ ਜ਼ੀਰੋ ਕਿਉਂ ਲਿਖ ਕੇ ਭੇਜਦਾ ਹੁੰਦਾ ਸੀ ਵੀ ਇਹ ਫਿਰ ਆਪਾਂ ਜਦੋਂ ਲੈਣੀ ਨਹੀਂ, ਜਦੋਂ ਆਪਾਂ ਨੂੰ ਇਹਨੇ ਅੱਗੇ ਕੋਈ ਪਰਫਾਰਮੈਂਸ ਹੀ ਨਹੀਂ ਦੇਣੀ, ਵੀ ਫਿਰ ਉਹ ਆਪਾਂ ਕਰਨੀ ਕੀ ਆ?
ਕਰਨੀ ਕੀ ਆ,
ਵੀ ਇਸ ਕਰਕੇ ਆਪਾਂ ਉਹਨੂੰ ਮੈਂ ਤੁਹਾਨੂੰ ਇਹ ਤਾਂ ਲਿਖ ਕੇ ਭੇਜ ਦਿੰਦਾ ਸੀ ਵੀ ਮੇਰੇ ਹਿਸਾਬ ਨਾਲ ਇਹ ਜ਼ੀਰੋ ਆ।
ਬਿਲਕੁਲ, ਉਦੋਂ ਬਾਈ ਕਿਉਂਕਿ ਸਾਡੇ ਪਿੰਡ 'ਚ ਵੀ ਘੋੜੀਆਂ ਚਾਚੇ ਤਾਇਆਂ ਕੋਲ, ਮੈਂ ਬਸ ਘੋੜੀ ਭਜਾਉਣ ਜਾਣਦਾ ਹੁੰਦਾ ਸੀ ਵੀ ਬੈਠ ਕੇ ਤਾਂ ਭਜਾ ਲਈ ਘੋੜੀ ਬਸ ਆਪਾਂ ਨੇ, ਹੋਰ ਆਪਾਂ ਨੂੰ ਕੁਝ ਨਹੀਂ ਪਤਾ ਸੀ, ਹਨਾ। ਪਰ ਜਦੋਂ ਆਪਾਂ ਚੰਗੀ ਘੋੜੀ ਲਵਾਂਗੇ, ਆਪਣਾ ਉਹ ਚੜ੍ਹਨ ਵਾਲਾ ਸਵਾਰੀ ਵਾਲਾ ਸ਼ੌਕ ਵੀ ਪੂਰਾ ਕਰੂ ਤੇ ਬਰੀਡਿੰਗ ਵਾਲਾ ਕੋਈ ਵੀ ਸ਼ੌਕ ਬਾਈ ਅੱਗੇ ਵੱਧਦਾ ਫੁੱਲਦਾ ਤਾਂ ਜਦੋਂ ਆਪਾਂ ਨੂੰ ਕੁਛ ਨਾ ਕੁਛ ਉਹ 'ਚੋਂ ਇਨਕਮ ਹੋ ਜੇ ਬਾਈ।
ਹੋਵੇ, ਹਾਂਜੀ।
ਤੇ ਇੱਕ ਬਾਈ ਤੁਸੀਂ ਮੈਨੂੰ ਗੱਲ ਦੱਸੋ ਵੀ ਪਹਿਲਾਂ ਨਾਲੋਂ ਤੁਹਾਡੇ ਹਿਸਾਬ ਨਾਲ ਵੀ ਆਪਣੇ ਪੰਜਾਬ ਦੀ ਗੱਲ ਕਰੀਏ, ਘੋੜੀਆਂ ਵਧੀਆਂ ਨੇ ਜਾਂ ਘਟੀਆਂ ਨੇ ਬਾਈ?
ਨਹੀਂ ਬੇਅੰਤ ਵੀਰ, ਘੋੜੀਆਂ ਤਾਂ ਪਹਿਲਾਂ ਨਾਲੋਂ ਘਟੀਆਂ ਨੇ।
ਅੱਛਾ ਬਾਈ।
ਪਹਿਲਾਂ ਤਾਂ ਜ਼ਿਆਦਾਤਰ ਪਿੰਡ 'ਚ ਤੁਸੀਂ ਕਿਸੇ ਵੀ ਪਿੰਡ ਵਗ ਜਾਂਦੇ ਤਾਂ ਤਕਰੀਬਨ ਤਕਰੀਬਨ 15 ਤੋਂ 20 ਘਰਾਂ ਦੇ ਘੋੜੀਆਂ ਹੁੰਦੀਆਂ ਹੀ ਸੀ।
ਹਾਂਜੀ ਬਾਈ।
ਹਰ ਇੱਕ ਪਿੰਡ 'ਚ ਤਕਰੀਬਨ।
ਹਾਂਜੀ ਬਾਈ।
ਕੋਈ ਪਿੰਡ ਹੋਊ ਜਿਹਦੇ 'ਚ ਨਹੀਂ ਸੀ। ਪਰ ਅੱਜ ਜਿਹੜਾ ਇਹ ਸ਼ੌਂਕ ਆ, ਇਹ ਜਿਹਨੂੰ ਹੈਗਾ ਉਹਨੂੰ ਚੰਗੇ ਤਰੀਕੇ ਨਾਲ ਆ। ਜਿਹੜੀ ਆਮ ਪਬਲਿਕ ਤੋਂ ਇਹ ਥੋੜਾ ਜਿਹਾ ਦੂਰ ਹੋ ਹਾਂਜੀ।
ਦੂਰ ਹੋ ਗਈ ਬਾਈ। ਠੀਕ ਆ ਬਾਈ। ਜਿਵੇਂ ਅਕਸਰ ਕਹਿ ਦਿੰਦੇ ਵੀ ਇੰਨੀ ਬਰੀਡਿੰਗ ਹੋ ਰਹੀ ਆ ਯਾਰ, ਘੋੜੀਆਂ ਕਿੱਥੇ ਜਾਣ, ਕਿਸੇ ਨੇ ਖਰੀਦਣੀਆਂ ਨੇ। ਪਹਿਲਾਂ ਨਾਲੋਂ ਘੋੜੀਆਂ ਵਧਣ ਦੀ ਬਜਾਏ ਸਗੋਂ ਬਾਈ ਘਟੀਆਂ ਨੇ। ਠੀਕ ਆ ਨਾ? ਜੇ ਅੱਜ ਵੀ ਆਪਾਂ ਪੈਸੇ ਜੇਬ 'ਚ ਪਾਉਂਦੇ ਆ, ਕੋਈ ਘੋੜੀ ਚੰਗੀ ਖਰੀਦਣ ਜਾਂਦੇ ਆ, ਆਪਾਂ ਨੂੰ ਛੇਤੀ ਛੇਤੀ ਮਿਲਦੀ ਨਹੀਂ ਹੈਗੀ ਘੋੜੀ ਬਾਈ। ਲੈ ਮਿੱਤਰੋ, ਬਾਈ ਨਾਲ ਮੈਂ ਗੱਲਾਂ ਕੀਤੀਆਂ, ਕਿਉਂਕਿ ਵੈਸੇ ਤਾਂ ਅਸੀਂ ਹਰ ਟਾਈਮ ਇਕੱਠੇ ਰਹਿੰਦੇ ਆ, ਪਰ ਔਨ ਕੈਮਰਾ ਬਾਈ ਥੋੜਾ ਝਿਜਕਦਾ ਸੀ, ਕਹਿੰਦਾ ਵੀ ਆਪਾਂ ਨੂੰ ਕੋਈ ਚੱਕਰ ਨਹੀਂ, ਵੀ ਘੋੜਾ ਹੈਗਾ ਤਾਂ ਠੀਕ ਆ। ਪਰ ਮੈਂ ਕਿਹਾ ਬਾਈ ਨੂੰ ਵੀ ਆਪਾਂ ਵੀਡੀਓ ਕਰਦੇ ਆ, ਲੋਕਾਂ ਦੇ ਰੂਬਰੂ ਕਰਦੇ ਆ, ਕਿਉਂਕਿ ਜਦੋਂ ਕਿਤੇ ਪੁਰਾਣੇ ਬੰਦਿਆਂ ਨੂੰ ਬਾਈ ਤਾਰੇ ਤੁਸੀਂ ਮਿਲਦੇ ਹੋ, ਬੰਦੇ ਬਹੁਤ ਖਿੱਚ ਨਾਲ ਮਿਲਦੇ ਨੇ, ਜਿਵੇਂ ਸਦੀਆਂ ਕੋਈ ਪਹਿਲਾਂ ਸੱਜਣ ਵਿਛੜਿਆ ਹੋਵੇ ਤੇ ਬਾਅਦ ਚੋਂ ਮਿਲਿਆ ਹੋਵੇ ਉਹ ਇੱਕਦਮ।
ਬੇਅੰਤ ਵੀਰ, ਉਹ ਇੰਨਾ ਭੱਜ ਕੇ ਮਿਲਣ ਦਾ ਕਾਰਨ ਇਹੀ ਆ ਵੀਰ, ਮੈਂ ਕਿਸੇ ਨੂੰ ਜ਼ਿੰਦਗੀ 'ਚ ਠੱਗੀ ਨਹੀਂ ਲਾਈ।
ਠੀਕ ਹੈ ਬਾਈ।
ਕਦੇ ਕਿਸੇ ਨਾਲ ਚੀਟਿੰਗ ਨਹੀਂ ਕਰੀ।
ਠੀਕ ਹੈ ਬਾਈ।
ਮੈਂ ਜਿਹਦੇ ਨਾਲ ਕੇਰਾਂ ਮੇਰੀ ਡੀਲ ਹੋ ਗਈ, ਉਹ ਬੰਦਾ ਮੈਨੂੰ ਸਾਰੀ ਉਮਰ ਜਾਣੀ ਯਾਦ ਕਰੂਗਾ।
ਠੀਕ ਹੈ ਬਾਈ।
ਕਿਉਂਕਿ ਮੈਂ ਵੀਰ ਭਾਦਲੇ ਵਾਲੇ ਸੁਰਿੰਦਰ ਉਹਨਾਂ ਨੂੰ ਘੋੜਾ ਦਿੱਤਾ ਸੀ।
ਹਾਂ, ਤੁਸੀਂ ਦਾ ਪਹਿਲਾ ਘੋੜਾ ਬਾਈ?
ਹਾਂ, ਉਹ ਵੀਰ ਸੁਰਿੰਦਰ ਬਾਈ ਆਪਣਾ ਜਿਹੜਾ ਭਾਦਲੇ ਤੋਂ, ਜਿਨ੍ਹਾਂ ਕੋਲ ਬਾਜ ਘੋੜਾ ਸੀ।
ਬਾਜ ਘੋੜਾ ਸੀ, ਹਾਂ।
ਉਹਨਾਂ ਨੂੰ ਪਹਿਲਾ ਨੁਕਰਾ ਘੋੜਾ ਮੈਂ ਦਿੱਤਾ ਸੀ।
ਅੱਛਾ ਬਾਈ।
ਤੇ ਮੈਂ ਮੰਡੀ ਤੇ ਤੁਰਿਆ ਜਾਵਾਂ ਤੇ ਉਹ ਬਾਈ ਆਇਆ ਹੋਇਆ ਸੀ ਕੈਨੇਡਾ ਤੋਂ। ਤੇ ਉਹਨੇ ਮੈਨੂੰ ਹਾਕ ਮਾਰ ਕੇ ਭੱਜ ਕੇ ਮਿਲਿਆ। ਤੇ ਮੈਂ ਜਦੋਂ ਦੇਖਿਆ ਬਾਈ ਦਾ ਹਨਾ, ਥੋੜਾ ਜਿਹਾ ਹੁਲੀਆ ਚੇਂਜ ਹੋਇਆ ਹੋਇਆ ਸੀ। ਤੇ ਮਹਾਂ ਬਾਈ ਵੀ ਬਹੁਤ ਟਾਈਮ ਬਾਅਦ ਮਿਲੇ ਹੋ। ਕਹਿੰਦਾ ਬਾਈ ਮੈਂ ਬਾਹਰ ਵਗ ਗਿਆ ਸੀ। ਤੇ ਉਸ ਟਾਈਮ ਯਾਨੀ ਉਹਨਾਂ ਨੇ ਜਿੰਨੇ ਅਸੀਂ ਮਿੱਤਰ ਪਿਆਰੇ ਉੱਥੇ ਖੜੇ ਸੀ, ਤਾਂ ਉਹ ਵੀਰ ਸੁਰਿੰਦਰ ਆਪਣਾ ਕਹਿੰਦਾ, ਬਾਈ ਘੋੜਿਆਂ ਵਾਲਾ ਬਣਾਉਣ ਵਾਲਾ ਬੰਦਾ ਇਹ ਆ।
ਅੱਛਾ।
ਕਿਉਂਕਿ ਪਹਿਲਾਂ ਮੈਂ ਕਹਿੰਦਾ ਘੋੜੀਆਂ ਰੱਖਦਾ ਸੀ।
ਠੀਕ ਹੈ।
ਕਹਿੰਦਾ ਘੋੜਿਆਂ ਤੋਂ ਮੈਨੂੰ ਡਰ ਲੱਗਦਾ ਹੁੰਦਾ ਸੀ।
ਠੀਕ ਹੈ ਬਾਈ।
ਵੀ ਘੋੜਾ ਪਤਾ ਨਹੀਂ ਕਿੰਨਾ ਕੁ ਔਖਾ ਰੱਖਣਾ ਜਾਂ ਕਿਵੇਂ।
ਕਈ ਤਾਂ ਡਰਦੇ ਆ ਲਗਾਮ ਪਾਉਣ ਤੋਂ ਬਾਈ।
ਤੇ ਉਹ ਬਾਅਦ ਚ ਵੀਰ ਕਹਿੰਦਾ ਵੀ ਘੋੜਿਆਂ ਵਾਲਾ ਕਹਿੰਦਾ ਮੈਨੂੰ ਇਹ ਬੰਦੇ ਨੇ ਬਣਾਇਆ, ਉੱਥੇ ਜਿੰਨੇ ਅਸੀਂ ਬੰਦੇ ਖੜੇ ਸੀ।
ਠੀਕ ਆ ਬਾਈ।
ਇਸ ਕਰਕੇ ਵੀ ਤਾਂ ਕਰਕੇ ਬੰਦਾ ਭੱਜ ਕੇ ਮਿਲਦਾ। ਬਾਕੀ ਤੁਸੀਂ ਮੇਰੇ ਨਾਲ ਮੰਡੀਆਂ ਤੇ ਨਾਲ ਹੀ ਹੁੰਦੇ ਹੋ।
ਹਾਂ, ਨਾਲੇ ਹੁੰਦੇ ਆ ਬਾਈ।
ਤਾਂ ਹੀ ਕਰਕੇ ਤੁਹਾਨੂੰ ਪਤਾ ਹੀ ਆ ਬਾਕੀ
ਠੀਕ ਆ, ਬਿਲਕੁਲ ਬਿਲਕੁਲ ਬਾਈ। ਲਓ ਮਿੱਤਰੋ, ਤੁਹਾਨੂੰ ਮੈਂ ਇੱਕ ਵਛੇਰਾ ਦਿਖਾਇਆ, ਇੱਕ ਘੋੜਾ। ਸਟੱਡ ਸਰਵਿਸ ਬਾਜ ਦੀ ਓਪਨ ਆ ਤੇ ਫੀਸ ਇਹਦੀ ਰੱਖੀ ਹੋਈ ਆਪਾਂ 21,000 ਰੁਪਈਆ। ਜਿਸ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਹੋਵੇ, ਬਾਈ ਨੂੰ ਫੋਨ ਕਰ ਲਿਓ। ਤੇ ਘੋੜਾ ਸਾਰੇ ਭਰਾਵਾਂ ਦੇ ਜਿੰਨੇ ਵੀਡੀਓ 'ਚ ਬੈਠਾ, ਬਾਈ ਗੁਰਪ੍ਰੀਤ, ਬਾਈ ਹਨੀ, ਬਾਈ ਬਲਕਾਰ।
ਬੇਅੰਤ, ਸਭ ਦੇ ਹੀ ਵੀਰੇ, ਜਿੰਨੇ ਵੀਡੀਓ ਦੇਖ ਰਹੇ ਨੇ ਉਹਨਾਂ ਦਾ ਵੀ ਸਾਂਝਾ।
<laughs> ਉਹਨਾਂ ਦਾ ਵੀ ਸਾਂਝਾ। ਬਿਲਕੁਲ। ਬਾਕੀ ਪੁਰਾਣੇ ਬੰਦੇ ਸਾਰੇ ਜਾਣਦੇ, ਕਿਉਂਕਿ ਸਰਜੀਤ ਅੰਕਲ ਹੋਰੀਂ ਬਹਿਬਲ ਵਾਲੇ, ਉਹ ਵੀ ਬਾਈ ਉਹ ਟਾਈਮਾਂ ਤੁਹਾਡੇ ਤੋਂ ਘੋੜੀਆਂ ਲੈ ਕੇ ਜਾਂਦੇ ਰਹੇ ਆ। ਜਸਪਾਲ ਅੰਕਲ ਹੋਰੀਂ, ਪੁਰਾਣੇ ਬੰਦੇ ਤਕਰੀਬਨ ਤੁਹਾਨੂੰ ਸਾਰੇ ਜਾਣਦੇ ਰਹੇ ਆ। ਠੀਕ ਆ। ਮਿੱਤਰੋ, ਘੋੜਾ ਕਿਵੇਂ ਲੱਗਿਆ, ਸਾਡੀ ਗੱਲਬਾਤ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ।